ਸੌ ਰੁਪਏ ਦੀ ਜੁੱਤੀ ਨੂੰ ਲੈ ਕੇ ਹੋਇਆ ਭਾਰੀ ਹੰਗਾਮਾ। ਇੱਕ ਸਰਦਾਰ ਵਿਅਕਤੀ ਨੇ ਸ਼ਰੇਆਮ ਕੱਢਿਆ ਕੁਟਾਪਾ ਔਰਤ ਦਾ। ਗੱਲ ਥਾਣੇ ਪਹੁੰਚੀ ਤਾਂ ਉਲਟਾ ਸਰਦਾਰ ਦੇ ਹੀ ਹੱਕ ਵਿੱਚ ਦਿੱਤਾ ਧਰਨਾ ਕੁਝ ਮੋਹਤਬਾਰਾਂ ਨੇ। ਇੱਕ ਔਰਤ ਨਾਲ ਹੋਏ ਧੱਕੇ ਨੂੰ ਲੈ ਕੇ ਪੀੜਤਾ ਨਾਲ ਵੀ ਆਣ ਖੜੇ ਇਹ ਸਰਦਾਰ। ਆਜੋ ਲਾਈਵ ਤਸਵੀਰਾਂ ਤੁਸੀਂ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਤੇ ਦੇਖ ਰਹੇ ਹੋ। ਇਹ ਸਭ ਜਲੰਧਰ ਦੇ ਭਗਵਾਨ ਵਾਲਮੀਕ ਚੌਂਕ ਦੇ ਨਜ਼ਦੀਕ ਦੀਆਂ ਹਨ, ਜਿੱਥੇ ਅੱਜ ਇੱਕ ਜੁੱਤੀ ਨੂੰ ਲੈ ਕੇ ਦੁਕਾਨਦਾਰ ਅਤੇ ਔਰਤ ਵਿਚਕਾਰ ਕਿਹਾ ਸੁਣੀ ਹੋ ਗਈ, ਜੋ ਦੇਖਦੇ ਦੇਖਦੇ ਉਸ ਸਮੇਂ ਵਿਰਾਟ ਰੂਪ ਧਾਰ ਗਈ, ਜਦੋਂ ਦੁਕਾਨਦਾਰ ਨੇ ਉਸ ਔਰਤ ਨੂੰ ਫੜ ਕੇ ਕੁੱਟਮਾਰ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਸਰਦਾਰ ਜੀ ਨੇ ਆਪਣੇ ਹੱਥ ਵਿੱਚ ਪਹਿਨਿਆ ਹੋਇਆ ਕੜਾ ਵੀ ਉਤਾਰ ਕੇ ਔਰਤ ਦੇ ਮਾਰੇ। ਇਹ ਸਾਰੀ ਘਟਨਾ ਨੂੰ ਜੇਕਰ ਔਰਤ ਦਾ ਪਤੀ ਕੈਮਰੇ ਵਿੱਚ ਰਿਕਾਰਡ ਨਾ ਕਰਦਾ ਤਾਂ ਸ਼ਾਇਦ ਕਿਸੇ ਨੇ ਯਕੀਨ ਨਹੀਂ ਕਰਨਾ ਸੀ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਤਹਿਲਕਾ ਪੰਜਾਬ ਤੇ ਦੇਖ ਰਹੇ ਹੋ।
ਨਹੀਂ ਮਾਂ ਦਾ ਪੁੱਤ, ਹੁਣ ਦੱਸ, ਹੁਣ ਦੱਸ। ਓਏ ਤੇਰੀ ਮਾਂ ਦਾ ਪੁੱਤ, ਔਰਤ ਹੈ, ਔਰਤ ਰਹੋ, ਔਰਤ ਹੈ। ਮਾਂ ਦਾ ਛੋਲਾ ਆ ਭੈਣ ਦੇ ਯਾਰ।
ਇਸ ਘਟਨਾ ਤੋਂ ਬਾਅਦ ਜਦੋਂ ਪੀੜਤ ਪਤੀ ਪਤਨੀ ਪੁਲਿਸ ਡਿਵੀਜ਼ਨ ਨੰਬਰ ਚਾਰ ਵਿੱਚ ਪਹੁੰਚੇ ਤਾਂ ਪਿੱਛੇ ਹੀ ਦੁਕਾਨਦਾਰ ਮਾਰਕੀਟ ਦੇ ਕੁਝ ਮੋਹਤਬਾਰ ਲੈ ਕੇ ਪਹੁੰਚ ਗਿਆ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਮੌਕੇ ਦੀਆਂ ਲਾਈਵ ਤਸਵੀਰਾਂ ਦੇਖਦੇ ਹੋਏ ਦੁਕਾਨਦਾਰ ਦੇ ਖਿਲਾਫ ਕਾਰਵਾਈ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ, ਜਿਸ ਨੂੰ ਦੇਖਦੇ ਹੋਏ ਉਹ ਮੌਕੇ ਤੋਂ ਖਿਸਕ ਗਿਆ। ਇਸ ਸੰਬੰਧੀ ਜਾਣਕਾਰੀ ਮਿਲਣ ਤੇ ਇਕੱਠੇ ਹੋਏ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ ਪੀੜਤ ਪਤੀ ਪਤਨੀ ਵੱਲੋਂ ਮੌਕੇ ਦੀਆਂ ਲਾਈਵ ਤਸਵੀਰਾਂ ਦਿਖਾਈਆਂ, ਪਰ ਦੁਕਾਨਦਾਰ ਦਸਤਾਰ ਅਤੇ ਦਾੜ੍ਹੀ ਦੀ ਬੇਅਦਬੀ ਦੇ ਲਗਾਏ ਦੋਸ਼ਾਂ ਦਾ ਇੱਕ ਵੀ ਸਬੂਤ ਨਹੀਂ ਪੇਸ਼ ਕਰ ਸਕਿਆ, ਜਿਸ ਤੋਂ ਬਾਅਦ ਉਨ੍ਹਾਂ ਪੀੜਤ ਦੇ ਹੱਕ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨਦਾਰ ਦੇ ਹੱਕ ਵਿੱਚ ਧਰਨਾ ਪ੍ਰਦਰਸ਼ਨ ਕਰਨ ਵਾਲਿਆਂ ਖਿਲਾਫ ਵੀ ਕਾਰਵਾਈ ਦਾ ਪੁਰਜ਼ੋਰ ਸ਼ਬਦਾਂ ਵਿੱਚ ਮੰਗ ਕੀਤੀ।
ਸੇ ਕੀ ਮੁੱਦੇ ਤੇ ਲੈ ਕੇ?
ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜਾ ਸਾਡੇ ਸ਼ਹਿਰ ਵਿੱਚ ਇਸ ਵੇਲੇ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਸੀਗਾ ਕਿ ਸਾਡੀ ਇੱਕ ਭੈਣ, ਮੁਸਲਮਾਨ ਭੈਣ ਜਿਹੜੀ ਹੈ, ਉਹਦੇ ਉੱਤੇ ਇੱਕ ਸਰਦਾਰ ਮੁੰਡੇ ਨੇ ਜਿਹੜਾ ਹੱਥ ਚੱਕਿਆ, ਉਹਨੂੰ ਸੱਟ ਚੋਟ ਲੱਗੀ ਹੈ ਤੇ ਜਿਹਦਾ ਉਹਨਾਂ ਨੇ ਪੁਲਿਸ ਕੰਪਲੇਂਟ ਕਰਕੇ ਪਰਚਾ ਕਰਾ ਲਿਆ ਸੀਗਾ। ਹੁਣ ਉਹਨਾਂ ਤੇ ਇੱਕ ਦਬਾਅ ਬਣਾਇਆ ਗਿਆ ਹੈ ਕਿ ਉਹ ਜਿਹੜੇ ਨੇ ਅ, ਉਹਨਾਂ ਤੇ ਵੀ ਜਿਹੜਾ ਪੁਲਿਸ ਪਰਚਾ ਕਰੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਬ- ਅ, ਮਤਲਬ ਵਿੱਚ ਸਮਝੌਤਾ ਕਰਨ ਲਈ ਮਜਬੂਰ ਕੀਤਾ ਜਾਵੇ। ਤੇ ਉਹਦੇ ਵਿੱਚ ਇੱਕ ਸ਼ਹਿਰ ਦੀ ਜਥੇਬੰਦੀ ਹੈ ਸਿੱਖ ਤਾਲਮੇਲ ਕਮੇਟੀ, ਉਹਦੇ ਜਿਹੜਾ ਆਗੂ ਹੈ ਹਰਪਾਲ ਸਿੰਘ ਚੱਡਾ ਉਰਫ ਸ਼ੰਟੂ ਸ਼ੂਟਰ ਤੇ ਉਹਦੇ ਨਾਲ ਉਹਦੇ ਜਿਹੜੇ ਸਾਥੀ ਨੇ ਤਰਜਿੰਦਰ ਸਿੰਘ ਪਰਦੇਸੀ, ਹਰਪ੍ਰੀਤ ਸਿੰਘ ਈਟੂ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਤੇ ਦਬਾਅ ਬਣਾਇਆ, ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਹਿੰਦੇ ਆ ਕਿ ਇਹਨਾਂ ਤੋਂ ਦੋ ਸੌ ਪਚਾਨਵੇਂ ਲਾਓ, ਜਦ ਕਿ ਅਸੀਂ ਉਹਨਾਂ ਕੋਲੋਂ ਜਦੋਂ ਸਬੂਤ ਮੰਗੇ ਆ ਕਿ ਤੁਸੀਂ ਸਬੂਤ ਦਿਓ, ਜੇ ਕੋਈ ਤੁਹਾਡੇ ਨਾਲ ਵਧੀਕੀ ਹੋਈ ਹੈ, ਜੇ ਸਾਡੇ ਭਰਾ ਹੈ ਤਾਂ ਅਸੀਂ ਉਹਦੇ ਨਾਲ ਸਾਥ ਦੇਵਾਂਗੇ। ਉਹਨਾਂ ਕੋਈ ਸਬੂਤ ਨਹੀਂ ਦਿੱਤਾ। ਇਸ ਭੈਣ ਕੋਲ ਸਾਰੇ ਸਬੂਤ ਸੀਗੇ ਤੇ ਹੁਣ ਇਸ ਦੇ ਨਾਲ ਅਸੀਂ ਜ਼ਿਆਦਤੀ ਨਹੀਂ ਹੋਣ ਦੇਵਾਂਗੇ। ਹੁਣ ਸਾਡੇ ਸਿੱਖਾਂ ਕੋਲ ਮਦਦ ਲੈਣ ਲਈ ਆਈ ਹੈ, ਹੁਣ ਸਾਡੀ ਜ਼ਿੰਮੇਵਾਰੀ ਹੈਗੀ ਹੈ ਕਿ ਇਸ ਨਾਲ ਬੇਇਨਸਾਫੀ ਨਾ ਹੋਵੇ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਹੈ ਤੇ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ। ਤੇ ਹੁਣ ਮੈਂ ਮੀਡੀਆ ਦੇ ਰਾਹੀਂ ਵੀ ਕਰਨਾ ਚਾਹੁੰਦਾ ਕਿ ਇਸ ਭੈਣ ਦੇ ਨਾਲ ਕੋਈ ਵੀ ਜ਼ਿਆਦਤੀ ਨਾ ਕੀਤੀ ਜਾਵੇ। ਸਿੱਖ ਸਮਾਜ ਇਹਦੇ ਨਾਲ ਖੜਾ ਆ। ਜੇ ਇਦਾਂ ਦੇ ਹੋਰ ਵੀ ਕੋਈ ਮਜ਼ਲੂਮ ਹੈ ਜਿਹੜੇ ਇਸ ਜਥੇਬੰਦੀ ਤੋਂ ਪੀੜਤ ਹੈ, ਅੱਜ ਅਸੀਂ ਇਸ ਜਥੇਬੰਦੀ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਹੈ ਸਾਰੀ ਜਥੇਬੰਦੀਆਂ ਨੇ ਮਿਲ ਕੇ। ਉਹ ਅਸੀਂ ਉਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਸੀ।
ਤੁਹਾਡੇ ਇਸ ਸੰਬੰਧੀ ਕੀ ਵਿਚਾਰ ਹਨ, ਹੇਠਾਂ ਕਮੈਂਟਸ ਬਾਕਸ ਵਿੱਚ ਜ਼ਰੂਰ ਲਿਖੋ। ਪੁਲਿਸ ਦੀ ਕਾਰਵਾਈ ਨਾਲ ਸਹਿਮਤ ਹੋ? ਇਸ ਦੇ ਨਾਲ ਹੀ ਜਿਨ੍ਹਾਂ ਨੇ ਅਜੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ। ਸਾਡੇ ਇਸ ਚੈਨਲ ਲਈ ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਇਹ ਖਬਰ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਸਾਡਾ YouTube channel Tehelka Punjab. ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें पंजाब सरकार द्वारा मान्यता प्राप्त जालंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह दस बजे से शाम पाँच बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator. वेतन आठ सौ से पंद्रह सौ यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह दस से शाम पाँच बजे तक स्क्रीन पर दिए नंबरों पर संपर्क करें।